ਅਸਲਾਮੁਆਲੇਕਮ ਵੀਰੋ ਕੀ ਹਾਲ ਚਾਲ ਹੈ ਵੀਰੋ ਅੱਜ ਦੀ ਵੀਡੀਓ ਬਹੁਤ ਜ਼ਿਆਦਾ ਇਨਫੋਰਮੇਟਿਵ ਵੀਡੀਓ ਹੈ ਕਿ ਦਿੱਲੀ ਜਿੱਥੇ ਸਰਦਾਰਾਂ ਨੂੰ ਦਾਖਲ ਹੋਣ ਨਹੀਂ ਦਿੱਤਾ ਜਾਂਦਾ ਚਾਹੇ ਉਹ ਕਿਸਾਨੀ ਮੋਰਚਾ ਹੋਵੇ ਚਾਹੇ ਕੋਈ ਬੇਅਦਬੀ ਦਾ ਮਾਮਲਾ ਹੋਵੇ ਜਦੋਂ ਸਿੱਖ ਆਪਣਾ ਇਤਜਾਜ ਕਰਨ ਵਾਸਤੇ ਦਿੱਲੀ ਜਾਣ ਲੱਗਦੇ ਆ ਤੇ ਉਹਨਾਂ ਨੂੰ ਰੋਕ ਦਿੱਤਾ ਜਾਂਦਾ ਬੈਰੀਅਲ ਗੇਟ ਲਾ ਕੇ ਉਹਨਾਂ ਤੇ ਇੱਕ ਦੀ ਪਰਚੇ ਹੁੰਦੇ ਆ ਬਹੁਤ ਮੁਸ਼ਕਿਲਾਂ ਹੁੰਦੀਆਂ ਤੇ ਉਹ ਦਿੱਲੀ ਜਿਹੜੀ ਹੈ ਜਿਹੜੀ ਕਿ ਮਾਲਕ ਹੀ ਜਿਸ ਦਿੱਲੀ ਦੇ ਸਿੱਖ ਹੈ ਹਾਂਜੀ ਵੀਰੋ ਤੁਸੀਂ ਵੀ ਸੁਣ ਕੇ ਗੱਲ ਹੈਰਾਨ ਹੋਏ ਹੋਣੇ ਆ ਕਿ ਜਿਹੜੀ ਦਿੱਲੀ ਹੈ ਉਸ ਦਿੱਲੀ ਦੇ ਮਾਲਕ ਸਿੱਖੇਗੇ। ਵੀਰੋ ਅੱਜ ਅਸੀਂ ਵੀਡੀਓ ਦੇ ਵਿੱਚ ਪੂਰੀ ਤਫਸੀਲ ਜਾਣਾਂਗੇ ਕਿ ਕੌਣ ਸੀ ਦਿੱਲੀ ਦਾ ਸਿੱਖ ਮਾਲਕ, ਹੁਣ ਉਹ ਸਿੱਖ ਕਿੱਥੇ ਹੈ ਤੇ ਕਿਸ ਤਰ੍ਹਾਂ ਦਿੱਲੀ ਸਿੱਖਾਂ ਦੇ ਨਾਂ ਅੱਜ ਵੀ ਬੋਲਦੀ ਹੈ। ਵੀਰੋ ਚੱਲ ਕੇ ਵੀਡੀਓ ਦੇ ਨੇ ਦਸਤਬਾਰ ਜਾਣਦੇ ਆ। ਕਿਵੇਂ ਸਿੱਖ ਦਿੱਲੀ ਦੇ ਮਾਲਕ ਹਨ? ਜਿਸ ਜ਼ਮੀਨ ਉੱਤੇ ਦਿੱਲੀ ਬਣੀ ਹੈ ਉਹ ਆਖਰ ਕਿਸ ਸਿੱਖ ਦੀ ਹੈ? ਆਖਰ ਕੌਣ ਸੀ ਉਹ ਸਿੱਖ ਜਿਸ ਦੀ ਜ਼ਮੀਨ ਉੱਤੇ ਦਿੱਲੀ ਵੱਸਦੀ ਹੈ? ਕੀ ਫਰਕ ਹੈ ਪੁਰਾਣੀ ਦਿੱਲੀ ਤੇ ਨਵੀਂ ਦਿੱਲੀ ਦੇ ਵਿੱਚ? ਕੌਣ ਸੀ? ਜਿਸ ਨੇ ਦਿੱਲੀ ਬਣਾਉਣ ਵਾਸਤੇ ਸਿੱਖਾਂ ਕੋਲੋਂ ਜ਼ਮੀਨ ਲੀਸ ਤੇ ਲਈ ਸੀ ਕੌਨਸਨ ਰਾਏ ਸਨਾਂ ਜੀ ਜੋ ਇੰਨੇ ਅਮੀਰ ਸਨ ਕਿ ਉਹਨਾਂ ਕੋਲ ਆਪਣੀ ਪਰਸਨਲ ਆਰਮੀ ਸੀ ਉਹ ਸਿੱਖ ਜਿਸ ਦੀ ਜ਼ਮੀਨ ਉੱਤੇ ਦਿੱਲੀ ਬਣੀ ਹੈ ਜਿਸ ਦਾ ਅਸਲ ਮਾਲਕ ਹੈ ਅੱਜ ਕਿੱਥੇ ਹੈ ਬਹੁਤ ਇਨਫੋਰਮੇਟਿਵ ਵੀਰੋ ਵੀਡੀਓ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਾਲ ਹੀ ਦੇ ਵਿੱਚ ਕਿਸਾਨੀ ਅੰਦੋਲਨ 2.0 ਚੱਲ ਰਿਹਾ ਹੈ ਜਿਸਦੇ ਚੱਲਦੇ ਮੈਨੂੰ ਸੋਸ਼ਲ ਮੀਡੀਆ ਦੇ ਉੱਪਰ ਬਹੁਤ ਸਾਰੀਆਂ ਕਿਸਾਨੀ ਨਾਲ ਸੰਬੰਧਿਤ ਤੇ ਜਾਂ ਅੰਦੋਲਨ ਨਾਲ ਸੰਬੰਧਿਤ ਜੁੜੀਆਂ ਪੋਸਟਾਂ ਸ਼ੋਹਂਦੀਆਂ ਰਹਿੰਦੀਆਂ ਨੇ ਅਜਿਹੇ ਹੀ ਪੋਸਟਾਂ ਦੇ ਵਿੱਚੋਂ ਇੱਕ ਪੋਸਟ ਮੈਨੂੰ ਸ਼ੋਹ ਹੋਈ ਜਿਸਦੇ ਉੱਪਰ ਲਿਖਿਆ ਸੀ ਕਿ ਦਿੱਲੀਏ ਸਾਡੇ ਨਾਲ ਬਹੁਤੇ ਹਿਸਾਬ ਕਿਤਾਬ ਨਾ ਕਰੀ ਕਿਤੇ ਇੰਜ ਨਾ ਹੋਵੇ ਕਿ ਕਾਬਲ ਕੰਧਾਰ ਤੋਂ ਲੈ ਕੇ ਦਿੱਲੀ ਤੱਕ ਦੇ ਅਸੀਂ ਵਾਰਸ ਨਿਕਲ ਆਈਏ ਇਹ ਪੋਸਟ ਪੜ੍ਹ ਕੇ ਮੈਂ 1 ਮਿੰਟ ਲਈ ਜਿੱਦਾਂ ਜੰਮ ਗਿਆ ਵਾਂ ਕਿ ਦਿੱਲੀ ਦੇ ਵਾਰਸ ਨਾ ਨ ਕਿ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਸਮੇਂ ਸਿੱਖਾਂ ਦਾ ਰਾਜ ਕਾਬਲ ਕੰਧਾਰ ਤੱਕ ਰਿਹਾ ਪਰ ਸਿੱਖ ਦਿੱਲੀ ਦੇ وارث ਇਸ ਗੱਲ ਨੇ ਮੈਨੂੰ ਸੋਚੀ ਪਾ ਦਿੱਤਾ ਤੇ ਉਸ ਤੋਂ ਬਾਅਦ ਮੇਰੀ ਦੁਚੀ ਇਸ ਬਾਰੇ ਵਧੀ ਕਿ ਪਤਾ ਕੀਤਾ ਜਾਵੇ ਕਿ ਸਿੱਖ ਦਿੱਲੀ ਦੇ وارث ਕਿੱਦਾਂ ਨੇ ਜਦੋਂ ਮੈਂ ਇਸ ਟੌਪਿਕ ਉੱਪਰ ਸਰਚ ਕਰਨੀ ਸ਼ੁਰੂ ਕੀਤੀ ਤਾਂ ਮੈਂ ਜਾਣ ਕੇ ਬਹੁਤ ਹੀ ਹੈਰਾਨ ਹੋਇਆ ਕਿ ਸੱਚਮੁੱਚ ਸਿੱਖ ਦਿੱਲੀ ਦੇ وارث ਹਨ ਤੇ ਮੈਨੂੰ ਲੱਗਦਾ ਕਿ ਮੇਰੇ ਵਾਂਗ ਆਪਣਿਆਂ 'ਚ ਬਹੁਤਾਂ ਨੂੰ ਇਹ ਗੱਲ ਪਤਾ ਨਹੀਂ ਹੋਗੀ ਕਿ ਦਿੱਲੀ ਸਿੱਖਾਂ ਦੀ ਮਲਕੀਅਤ ਹੈ ਹੁਣ ਕਈਆਂ ਦੇ ਦਿਮਾਗ 'ਚ ਇਹ ਗੱਲ ਆਉਂਦੀ ਹੋਗੀ ਕਿ ਸ਼ਾਇਦ ਇਹ ਗੱਲ ਮੈਂ ਇਸ ਕਰਕੇ ਕਹਿ ਰਿਹਾ ਕਿ ਸਿੱਖਾਂ ਨੇ ਦਿੱਲੀ ਨੂੰ ਜਿੱਤ ਨਹੀਂ ਸਗੋ ਦਿੱਲੀ ਸਿੱਖਾਂ ਦੀ ਇਸ ਕਰਕੇ ਮਲਕੀਅਤਾਂ ਕਿਉਂਕਿ ਜਿਸ ਜ਼ਮੀਨ ਉੱਤੇ ਦਿੱਲੀ ਵਸਦੀ ਆ ਉਹ ਸਿੱਖਾਂ ਦੀ ਜ਼ਮੀਨ ਆ ਹਾਂਜੀ ਬਿਲਕੁਲ ਸਹੀ ਸੁਣਿਆ ਤੁਸੀਂ ਅੱਜ ਦਿੱਲੀ ਜਿਸ ਜ਼ਮੀਨ ਉੱਤੇ ਵਸ ਰਹੀ ਆ ਉਹ ਜ਼ਮੀਨ ਸਿੱਖਾਂ ਦੀ ਆ ਤੇ ਆਖਰ ਕੌਣ ਸੀ ਉਹ ਸਿੱਖ ਕਿਸ ਨੇ ਇਸ ਜਗ੍ਹਾ ਉੱਪਰ ਦਿੱਲੀ ਨੂੰ ਵਸਾਇਆ ਜਾਣਾਂਗੇ ਆਪਾਂ ਅੱਜ ਦੀ ਇਸ ਵੀਡੀਓ ਦੇ ਵਿੱਚ ਸੋ ਇਸ ਵੀਡੀਓ ਦੇ ਵਿੱਚ ਅਖੀਰ ਤੱਕ ਬਣੇ ਰਹੋ ਤੁਹਾਨੂੰ ਬਹੁਤ ਹੀ ਅਹਿਮ ਤੇ ਨਵੀਂ ਜਾਣਕਾਰੀ ਮਿਲਣ ਵਾਲੀ ਆ ਸੋ ਹੁਣ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਆਪਾਂ ਵੱਧਦੇ ਆਂ ਆਪਣੀ ਅੱਜ ਦੀ ਇਸ ਵੀਡੀਓ ਵੱਲ ਦਿੱਲੀ ਜਿਸ ਨੂੰ ਭਾਰਤ ਦੀ ਰਾਜਧਾਨੀ ਵਜੋਂ ਜਾਣਿਆ ਜਾਂਦਾ ਇਸ ਨੂੰ ਮੁੱਖ ਤੌਰ ਤੇ ਦੋ ਹਿੱਸਿਆਂ ਵਿੱਚ ਵੰਡਿਆ ਜਾਂਦਾ ਪੁਰਾਣੀ ਦਿੱਲੀ ਤੇ ਨਵੀਂ ਦਿੱਲੀ ਪੁਰਾਣੀ ਦਿੱਲੀ ਤਾਂ ਉਹ ਆ ਜਿਸ ਨੂੰ ਸਮੇਂ-ਸਮੇਂ ਤੇ ਹਮਲਾਵਰਾਂ ਵੱਲੋਂ ਲੁੱਟਿਆ ਜਾਂਦਾ ਰਿਹਾ ਆ ਤੇ ਇਸ ਦੇ ਉੱਪਰ ਰਾਜ ਵੀ ਕਰਦੇ ਰਹੇ ਆ ਤੇ ਨਵੀਂ ਦਿੱਲੀ ਉਹ ਆ ਜਿਸ ਨੂੰ 12 ਦਸੰਬਰ 1911 ਚ ਬਣਾਇਆ ਗਿਆ ਸੀ ਇਸ ਦਿੱਲੀ ਨੂੰ ਬਣਾਉਣ ਵਾਸਤੇ ਅੰਗਰੇਜ਼ਾਂ ਵੱਲੋਂ ਦਿੱਲੀ ਦੇ ਨੇੜੇ ਦੇ ਕੁਝ ਪਿੰਡਾਂ ਨੂੰ ਉਜਾੜਿਆ ਗਿਆ ਸੀ ਉਦਾਹਰਨ ਦੇ ਤੌਰ ਤੇ ਜਿਵੇਂ ਚੰਡੀਗੜ੍ਹ ਨੂੰ ਵਸਾਉਣ ਵਾਸਤੇ ਪੰਜਾਬ ਦੇ ਬਹੁਤ ਸਾਰੇ ਪਿੰਡਾਂ ਨੂੰ ਉਜਾੜਿਆ ਗਿਆ ਸੀ ਇਸੇ ਤਰ੍ਹਾਂ ਨਵੀਂ ਦਿੱਲੀ ਨੂੰ ਬਣਾਉਣ ਵਾਸਤੇ ਦਿੱਲੀ ਦੇ ਨੇੜੇ ਤੇੜੇ ਬਹੁਤ ਸਾਰੇ ਜਿਹੜੇ ਪਿੰਡ ਸੀ ਉਹਨਾਂ ਨੂੰ ਉਜਾੜਿਆ ਗਿਆ ਸੀ ਦਿੱਲੀ ਨੂੰ ਬਣਾਉਣ ਵਾਸਤੇ ਇਹ ਜਿਹੜੇ ਪਿੰਡ ਉਜਾੜੇ ਗਏ ਸਨ ਇਹਨਾਂ ਦੀ ਜ਼ਮੀਨ ਦੀ ਮਲਕੀਅਤ ਇੱਕ ਸਿੱਖ ਦੇ ਨਾਂ ਸੀ ਜੋ ਅੱਜ ਵੀ ਕਾਗਜ਼ਾਂ ਦੇ ਵਿੱਚ ਉਸ ਸਿੱਖ ਦੇ ਨਾਮ ਬੋਲਦੀ ਹੈ ਖੈਰ ਉਸ ਸਿੱਖ ਅਤੇ ਨਵੀਂ ਦਿੱਲੀ ਦੇ ਇਤਿਹਾਸ ਨੂੰ ਜਾਣਨ ਤੋਂ ਪਹਿਲਾਂ ਅਸੀਂ ਮੋਟਾ-ਮੋਟਾ ਚਾਹਾਨੂੰ ਪੁਰਾਣੀ ਦਿੱਲੀ ਦੇ ਇਤਿਹਾਸ ਤੇ ਪਾ ਲੈਨੇ ਆ ਤਾਂ ਜੋ ਪੂਰੀ ਵੀਡੀਓ ਨੂੰ ਪੂਰੀ ਗੱਲ ਨੂੰ ਸਮਝਣਾ ਹੋਰ ਸੌਖਾ ਆ ਜਾਏ ਜੋ ਅਸਲ ਦਿੱਲੀ ਆ ਜਾਂ ਜਿਸ ਨੂੰ ਪੁਰਾਣੀ ਦਿੱਲੀ ਕਿਹਾ ਜਾਂਦਾ ਆ ਗੁਰੂ ਸਾਹਿਬ ਦੇ ਵੇਲੇ ਉਸ ਦਾ ਨਾਮ ਸ਼ਾਹਜਹਾਨਾਬਾਦ ਸੀ ਤੇ ਇਸ ਦੇ ਅੰਦਰ ਲਾਲ ਕਿਲਾ ਸਲੀਮਗੜ ਕਿਲਾ ਚਾਂਦਨੀ ਚੌਕ ਫਤਿਹਪੁਰ ਜਾਮਾ ਮਸਜਿਦ ਦਰਿਆ ਗੰਜ ਕਸ਼ਮੀਰੀ ਗੇਟ ਆਦਿ ਦੇ ਇਲਾਕੇ ਆਉਂਦੇ ਸਨ ਮੁਗਲਾਂ ਵੇਲੇ ਵੀ ਇਹੀ ਦਿੱਲੀ ਰਾਜਤਾਨੇ ਹੋਇਆ ਕਰਦੀ ਸੀ ਫਿਰ ਉਸ ਤੋਂ ਬਾਅਦ ਜਦੋਂ ਸਿੱਖ ਮਿਸਲਾਂ ਬਣਦੀਆਂ ਨੇ ਤਾਂ ਉਹਨਾਂ ਵੱਲੋਂ 1764 ਤੋਂ ਲੈ ਕੇ 1787 ਤੱਕ ਦਿੱਲੀ ਉੱਪਰ 15 ਵਾਰ ਹਮਲਾ ਕੀਤਾ ਜਾਂਦਾ ਜਿਨ੍ਹਾਂ ਵਿੱਚ ਪਹਿਲਾ ਹਮਲਾ ਫਰਵਰੀ 1764 ਨੂੰ ਬਾਬਾ ਬਘੇਲ ਸਿੰਘ ਦੀ ਅਗਵਾਈ ਵਿੱਚ 30000 ਸਿੱਖਾਂ ਵੱਲੋਂ ਕੀਤਾ ਜਾਂਦਾ ਹੈ ਇਸ ਹਮਲੇ ਦੇ ਵਿੱਚ 30000 ਦੀ ਗਿਣਤੀ ਦੇ ਸਿੱਖ ਜਮਨਾਪਾਰ ਕਰਕੇ ਦਿੱਲੀ ਦੇ ਕੁਝ ਇਲਾਕੇ ਨੂੰ ਜਿੱਤ ਲੈਂਦੇ ਆ ਕਿਉਂਕਿ ਉਸ ਵੇਲੇ ਸਿੱਖਾਂ ਦੀ ਗਿਣਤੀ 30000 ਸੀ ਇਸ ਕਰਕੇ ਅੱਜ ਉਸ ਜਗ੍ਹਾ ਦਾ ਨਾਮ 30000 ਰਿਆ ਆਇਆ ਉਸ ਤੋਂ ਬਾਅਦ 15 ਜੁਲਾਈ 1775 ਨੂੰ ਪਹਾੜਗੰਜ ਤੇ ਜੈਪੁਰਾ ਨੂੰ ਜਿੱਤਿਆ ਜਾਂਦਾ ਹੈ ਫਿਰ 8 ਮਾਰਚ 1783 ਨੂੰ ਮਲਕ ਗੰਜ ਤੇ ਸਬਜ਼ੀ ਮੰਡੀ ਉੱਪਰ ਕਬਜ਼ਾ ਕੀਤਾ ਜਾਂਦਾ ਹੈ ਫਿਰ 18 ਮਾਰਚ 1783 ਨੂੰ ਸਿੰਘ ਜੱਸਾ ਸਿੰਘ ਆਲੂ ਵਾਲੀਆ ਜੱਸਾ ਸਿੰਘ ਰਾਮਗੜੀਆ ਬਾਬਾ ਬਘੇਲ ਸਿੰਘ ਸਰਦਾਰ ਤਾਰਾ ਸਿੰਘ ਕੇਪਾ ਖੁਸ਼ਹਾਲ ਸਿੰਘ ਕਰਮ ਸਿੰਘ ਭਾਗ ਸਿੰਘ ਗੁਰਦੇਵ ਸਿੰਘ ਲਾਡੋ ਵਾਲੀਆ ਕਰਮ ਸਿੰਘ ਸ਼ਹਬਾਜ਼ ਗੁਰਬਚਨ ਸਿੰਘ ਅੰਬਾਲਾ ਆदि ਸਾਰੇ ਸਿੱਖ ਇਕੱਠੇ ਹੁੰਦੇ ਨੇ ਮਜਨੂ ਕੇ ਢਿੱਲੇ ਵਿਖੇ ਇਸ ਜਗ੍ਹਾ ਉੱ ਕਰਨ ਤੋਂ ਬਾਅਦ ਇਹ ਸਾਰੇ ਸਿੰਘ ਇੱਕ ਵਾਰ ਫਿਰ ਦਿੱਲੀ ਉੱਪਰ ਹਮਲਾ ਕਰਦੇ ਨੇ ਤੇ ਇਸ ਵਾਰ ਇਹ ਟਾਰਗੇਟ ਕਰਦੇ ਨੇ ਲਾਲ ਕਿਲੇ ਨੂੰ ਲਾਲ ਕਿਲੇ ਦੀ ਇੱਕ ਕਮਜ਼ੋਰ ਜਹੀ ਕੰਧ ਨੂੰ ਨਿਸ਼ਾਨਾ ਬਣਾ ਕੇ ਉਸ ਨੂੰ ਤੋੜਿਆ ਜਾਂਦਾ ਤੇ ਉਸ ਤਰ੍ਹਾਂ ਹੀ ਕਿਲੇ ਦੇ ਅੰਦਰ ਦਾਖਲ ਹੋਇਆ ਜਾਂਦਾ ਜਿਸ ਨੂੰ ਅੱਜ ਮੋਰੀ ਗੇਟ ਕਿਹਾ ਜਾਂਦਾ ਆ ਇਸ ਗੇਟ ਰਾਹੀਂ ਅੰਦਰ ਵੜ ਕੇ ਬਾਬਾ ਬਘੇਲ ਸਿੰਘ ਵੱਲੋਂ ਲਾਲ ਕਿਲੇ ਦੇ ਉੱਪਰ ਖਾਲਸਾ ਨਿਸ਼ਾਨਾ ਚੁਲਾ ਦਿੱਤਾ ਜਾਂਦਾ ਆ ਤੇ ਇਸ ਤਰ੍ਹਾਂ ਦਿੱਲੀ ਉੱਪਰ ਸਿੱਖਾਂ ਦਾ ਰਾਜ ਹੋ ਜਾਂਦਾ ਆ ਤਾਂ ਦਿੱਲੀ ਨੂੰ ਜਿੱਤ ਲੈਣ ਤੋਂ ਬਾਅਦ ਬਾਬਾ ਬਘੇਲ ਸਿੰਘ ਜੀ ਵੱਲੋਂ ਇਤਿਹਾਸਿਕ ਸਥਾਨਾਂ ਦੇ ਨਿਸ਼ਾਨਦੇਹੀ ਕਰਵਾਈ ਜਾਂਦੀ ਆ ਤੇ ਉਸ ਜਗ੍ਹਾ ਦੇ ਉੱਪਰ ਗੁਰਦੁਆਰਾ ਸਾਹਿਬ ਦਾ ਨਿਰਮਾਣ ਕਰਵਾਇਆ ਜਾਂਦਾ ਤਾਂ ਇਹ ਤਾਂ ਸੀ ਦਿੱਲੀ ਦਾ ਮੋਟਾ-ਮੋਟਾ ਇਤਿਹਾਸ ਬਾਕੀ ਜੇਕਰ ਤੁਸੀਂ ਪੂਰੀ ਡਿਟੇਲ ਵਿੱਚ ਜਾਨਣਾ ਚਾਹੁੰਦੇ ਹੋ ਕਿ ਦਿੱਲੀ ਦਾ ਪੂਰਾ ਇਤਿਹਾਸ ਕੀ ਆ ਕਿਹੜੇ ਕਿਹੜੇ ਮੁਗਲ ਸ਼ਾਸਕ ਨੇ ਜਾਂ ਕਿਹੜੇ ਕਿਹੜੇ ਹੋਰ ਸ਼ਾਸਕ ਨੇ ਇਸ ਉੱਪਰ ਕਦੋਂ-ਕਦੋਂ ਹਮਲਾ ਕੀਤਾ ਕਿਵੇਂ-ਕਿਵੇਂ ਰਾਜ ਕੀਤਾ ਜਾਂ ਬਾਬਾ ਬਘੇਲ ਸਿੰਘ ਹੋਣਾ ਨੇ ਪੂਰੀ ਦਿੱਲੀ ਨੂੰ ਕਿਦਾਂ ਫਤਿਹ ਕੀਤਾ ਜੇਕਰ ਤੁਸੀਂ ਸਾਰੀ ਜਾਣਕਾਰੀ ਚਾਹੁੰਦੇ ਹੋ ਤਾਂ ਮੈਨੂੰ ਇੱਕ ਵਾਰੀ ਕਮੈਂਟ ਕਰਕੇ ਜ਼ਰੂਰ ਦੱਸੋ ਮੈਂ ਇਸ ਦੇ ਉੱਪਰ ਜਲਦੀ ਹੀ ਇੱਕ ਪੂਰੀ ਵੀਡੀਓ ਬਣਾ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਊਂਗਾ ਤੇ ਹੁਣ ਆਪਾਂ ਗੱਲ ਕਰਦੇ ਹਾਂ ਨਵੀਂ ਦਿੱਲੀ ਦੀ ਜੋ ਸਾਡੀ ਵੀਡੀਓ ਦਾ ਅੱਜ ਦਾ ਮੁੱਦਾ ਆ ਕਿ ਉਹ ਨਵੀਂ ਦਿੱਲੀ ਕਿਹੜੇ ਸਿੱਖ ਦੀ ਜ਼ਮੀਨ ਉੱਤੇ ਬਣੀ ਆ ਤੇ ਕਦੋਂ ਬਣੀ ਕਿੱਦਾਂ ਬਣੀ ਈਸਟ ਇੰਡੀਆ ਦੇ ਆਉਣ ਤੋਂ ਬਾਅਦ ਜਦੋਂ ਅੰਗਰੇਜ਼ਾਂ ਦਾ ਭਾਰਤ ਉੱਪਰ ਕਬਜ਼ਾ ਆ ਜਾਂਦਾ ਆ ਤਾਂ ਅੰਗਰੇਜ਼ਾਂ ਵੱਲੋਂ ਕੋਲਕੱਤਾ ਨੂੰ ਭਾਰਤ ਦੀ ਰਾਜਧਾਨੀ ਬਣਾਇਆ ਜਾਂਦਾ ਜਦਕਿ ਉਹਨਾਂ ਤੋਂ ਪਹਿਲਾਂ ਦਿੱਲੀ ਭਾਰਤ ਦੀ ਰਾਜਧਾਨੀ ਸੀ ਫਿਰ ਅੰਗਰੇਜ਼ਾਂ ਵੱਲੋਂ ਹੌਲੀ-ਹੌ ਪੂਰੇ ਭਾਰਤ ਉੱਪਰ ਮੈਂ ਇਸ ਕਰਕੇ ਕਹਿ ਰਿਹਾ ਕਿਉਂਕਿ ਅੰਗਰੇਜ਼ਾਂ ਵੱਲੋਂ ਪਹਿਲਾਂ ਭਾਰਤ ਉੱਪਰ ਹੀ ਕਬਜ਼ਾ ਕੀਤਾ ਗਿਆ ਸੀ ਜਦ ਤੱਕ ਮਹਾਰਾਜਾ ਰਣਜੀਤ ਸਿੰਘ ਜੀ ਰਹੇ ਆ ਤੇ ਉਸ ਤੋਂ ਕੁਝ ਸਮਾਂ ਬਾਅਦ ਤੱਕ ਵੀ ਅੰਗਰੇਜ਼ਾਂ ਕੋ ਪੰਜਾਬ ਉੱਪਰ ਕਬਜ਼ਾ ਨਹੀਂ ਸੀ ਹੋਇਆ ਵੈਸੇ ਵੀ ਉਸ ਵੇਲੇ ਪੰਜਾਬ ਇੱਕ ਵੱਖਰਾ ਦੇਸ਼ ਹੋਇਆ ਕਰਦਾ ਸੀ ਤਾਂ ਹੀ ਤਾਂ ਕਹਿੰਦੇ ਆ ਕਿ ਅੰਗਰੇਜ਼ਾਂ ਨੇ ਭਾਰਤ ਉੱਪਰ 200 ਸਾਲ ਰਾਜ ਕੀਤਾ ਤੇ ਜਿਹਦੇ ਵਿੱਚੋਂ ਉਹਨਾਂ ਨੇ ਪੰਜਾਬ ਉੱਪਰ ਸਿਰਫ 100 ਸਾਲ ਰਾਜ ਕੀਤਾ ਆ ਸੋ ਹੁਣ ਜਦੋਂ ਅੰਗਰੇਜ਼ਾਂ ਦਾ ਸਣੇ ਪੰਜਾਬ ਪੂਰੇ ਭਾਰਤ ਉੱਪਰ ਕਬਜ਼ਾ ਹੋ ਜਾਂਦਾ ਆ ਤਾਂ ਉਹਨਾਂ ਨੇ ਲੋੜ ਮਹਿਸੂਸ ਕੀਤੀ ਕਿ ਭਾਰਤ ਦਾ ਰਾਜ ਪ੍ਰਬੰਧ ਚਲਾਉਣ ਵਾਸਤੇ ਸਾਨੂੰ ਭਾਰਤ ਦੇ ਸੈਂਟਰ ਵਿੱਚ ਜਾਣਾ ਪਊਗਾ ਕਿਉਂਕਿ ਕੋਲਕੱਤਾ ਜਿਹੜਾ ਆ ਉਹ ਇੱਕ ਪਾਸੇ ਜਿਵੇਂ ਪੈ ਜਾਂਦਾ ਆ ਇਸ ਲਈ ਉਹਨਾਂ ਨੇ ਲੋੜ ਮਹਿਸੂਸ ਕੀਤੀ ਕਿ ਹੁਣ ਸਾਨੂੰ ਦਿੱਲੀ ਨੂੰ ਭਾਰਤ ਦੀ ਰਾਜਧਾਨੀ ਬਣਾਉਣਾ ਚਾਹੀਦਾ ਹੈ ਜੋ ਕਿ ਉਹਨਾਂ ਦੇ ਆਉਣ ਤੋਂ ਪਹਿਲਾਂ ਵੀ ਸੀ ਸੋ ਆਪਣੇ ਇਸ ਵਿਚਾਰ ਦੇ ਨਾਲ 12 ਦਸੰਬਰ 1911 ਨੂੰ ਅੰਗਰੇਜ਼ੀ ਸ਼ਾਸਕ ਜਾਰਜ 5ਵੇਂ ਨੇ ਦਿੱਲੀ ਨੂੰ ਭਾਰਤ ਦੀ ਰਾਜਧਾਨੀ ਬਣਾਉਣ ਦਾ ਐਲਾਨ ਕਰ ਦਿੱਤਾ ਦਿੱਲੀ ਨੂੰ ਰਾਜਧਾਨੀ ਬਣਾਉਣ ਦੇ ਵਿਚਾਰ ਦੇ ਨਾਲ ਨਾਲ ਉਸਨੇ ਦਿੱਲੀ ਨੂੰ ਵੱਡਾ ਕਰਨ ਬਾਰੇ ਵੀ ਸੋਚਿਆ ਤੇ ਹੁਣ ਦਿੱਲੀ ਨੂੰ ਵੱਡਾ ਕਰਨ ਵਾਸਤੇ ਇਸ ਨੂੰ ਚਾਹੀਦੀ ਸੀ ਜ਼ਮੀਨ ਤੇ ਜਿਸ ਦੇ ਲਈ ਉਸਨੇ ਰਾਏਸੀਨਾ ਪਿੰਡ ਦੇ ਇਲਾਕੇ ਨੂੰ ਚੁਣਿਆ ਅੰਗਰੇਜ਼ਾਂ ਨੇ 1894 ਦੇ ਵਿੱਚ ਜ਼ਮੀਨ ਨਾਲ ਜੁੜਿਆ ਇੱਕ ਐਕਟ ਬਣਾਇਆ ਸੀ ਲੈਂਡ ਐਕਵਿਜ਼ੀਸ਼ਨ ਐਕਟ ਇਸ ਐਕਟ ਦੇ ਅਨੁਸਾਰ ਜਦੋਂ ਵੀ ਕਿਸੇ ਜ਼ਮੀਨ ਨੂੰ ਐਕਵਾਇਰ ਕਰਨਾ ਹੁੰਦਾ ਆ ਤਾਂ ਸਭ ਤੋਂ ਪਹਿਲਾਂ ਇਹ ਪਤਾ ਲਾਇਆ ਜਾਂਦਾ ਕਿ ਜ਼ਮੀਨ ਦਾ ਮਾਲਕ ਕੌਣ ਆ ਉਹ ਜ਼ਮੀਨ ਕਿਸ ਦੀ ਆ ਉਹ ਜ਼ਮੀਨ ਨੂੰ ਲੈਣ ਤੋਂ ਪਹਿਲਾਂ ਉਸ ਦੇ ਮਾਲਕ ਦੀ ਸਹਿਮਤੀ ਤਾਂ ਹੋਣਾ ਜ਼ਰੂਰੀ ਆ ਤੇ ਫਿਰ ਉਸ ਜ਼ਮੀਨ ਦੇ ਹਿਸਾਬ ਦੇ ਨਾਲ ਉਸ ਦੇ ਮਾਲਕ ਨੂੰ ਉਸ ਦਾ ਮੁਆਵਜ਼ਾ ਦਿੱਤਾ ਜਾਂਦਾ ਆ ਅੱਜ ਭਾਰਤ ਅਤੇ ਪਾਕਿਸਤਾਨ ਦੇ ਵਿੱਚ ਵੀ ਅੰਗਰੇਜ਼ਾਂ ਦੁਆਰਾ ਬਣਾਏ ਗਏ ਇਸ ਐਕਟ ਲੈਂਡ ਐਕਵਿਜ਼ੀਸ਼ਨ ਦੇ ਅਨੁਸਾਰ ਹੀ ਜ਼ਮੀਨਾਂ ਐਕਵਾਇਰ ਕੀਤੀਆਂ ਜਾਂਦੀਆਂ ਨੇ ਹਾਲਾਂਕਿ ਇਸ ਐਕਟ ਦੇ ਵਿੱਚ ਸਨ 2013 ਦੇ ਵਿੱਚ ਕੁਝ ਨਵੇਂ ਸੋਧਾ ਕੀਤੀਆਂ ਗਈਆਂ ਨੇ ਖੈਰ ਹੁਣ ਜਦੋਂ ਅੰਗਰੇਜ਼ਾਂ ਵੱਲੋਂ ਨਵੀਂ ਦਿੱਲੀ ਬਣਾਉਣ ਵਾਸਤੇ ਜ਼ਮੀਨ ਚੁਣ ਲਈ ਗਈ ਤਾਂ ਇਸ ਐਕਟ ਦੇ ਅਨੁਸਾਰ ਇਹ ਪਤਾ ਲਾਇਆ ਜਾਣਾ ਸੀ ਕਿ ਜ਼ਮੀਨ ਦਾ ਮਾਲਕ ਕੌਣ ਆ ਇਹ ਜ਼ਮੀਨ ਨੂੰ ਐਕਵਾਇਰ ਕਰਨ ਤੇ ਪਤਾ ਲੱਗਾ ਕਿ ਜ਼ਮੀਨ ਦਾ ਮਾਲਕ ਇੱਕ ਸਿੱਖ ਆ ਜਿਸ ਦਾ ਨਾਮ ਆ ਰਾਏ ਸੀਨਾ ਰਾਏ ਸੀਨਾ ਇੱਕ ਬਨਜਾਰਾ ਵਪਾਰੀ ਸੀ ਰਾਏ ਸੀਨਾ ਨਾਮ ਦਾ ਇਹ ਬਨਜਾਰਾ ਵਪਾਰੀ ਗੁਰੂ ਘਰ ਨਾਲ ਬਹੁਤ ਪਿਆਰ ਰੱਖਦਾ ਸੀ ਤੇ ਇਹ ਪਾਕਿਸਤਾਨ ਦੇ ਮੁਜ਼ਫਰਗੜ ਜ਼ਿਲ੍ਹੇ ਦੇ ਖੈਰਪੁਰ ਦਾ ਰਹਿਣ ਵਾਲਾ ਸੀ ਇਹ ਆਪਣੇ ਵਪਾਰ ਦੇ ਕਾਰਨ ਦਿੱਲੀ ਆ ਗਿਆ ਤੇ ਇੱਥੇ ਆ ਕੇ ਇਸ ਨੇ ਆਪਣਾ ਰਹਿਣ ਸਨ ਸ਼ੁਰੂ ਕੀਤਾ ਤੇ ਇੱਥੇ ਹੀ ਇੱਕ ਪਿੰਡ ਵਸਾਇਆ ਤੇ ਇਸ ਵਪਾਰੀ ਦੇ ਨਾਂ ਤੇ ਹੀ ਇਸ ਪਿੰਡ ਦਾ ਨਾਮ ਰਾਏਸੀਨਾ ਰੱਖਿਆ ਗਿਆ ਸੀ ਅੰਗਰੇਜ਼ਾਂ ਦੇ ਆਉਣ ਤੋਂ ਪਹਿਲਾਂ ਇਸ ਦਾ ਨਾਮ ਰਾਏਸੀਨਾ ਹੀ ਸੀ ਪਰ ਬਾਅਦ ਵਿੱਚ ਅੰਗਰੇਜ਼ਾਂ ਨੇ ਇਸ ਦਾ ਨਾਮ ਰਾਏਸੀਨਾ ਹਿਲਜ਼ ਕਰ ਦਿੱਤਾ ਸੀ ਇਹ ਰਾਏਸੀਨਾ ਨਾਮ ਦਾ ਵਪਾਰੀ ਸ਼ਹੀਦ ਭਾਈ ਮਣੀ ਸਿੰਘ ਦੇ ਸਹੁਰਾ ਸਾਹਿਬ ਵੀ ਸਨ ਲੱਖੀ ਸ਼ਾਹ ਵਨਜਾਰਾ ਬਾਰੇ ਤੁਸੀਂ ਸਾਰੇ ਜ਼ਰੂਰ ਜਾਣਦੇ ਹੋਗੇ ਜੋ ਆਪਣੇ ਸਮੇਂ ਦੇ ਬਹੁਤ ਅਮੀਰ ਸਿੱਖ ਸਨ ਇੰਨੇ ਅਮੀਰ ਕਿ ਉਹਨਾਂ ਦੇ ਕੋਲ ਆਪਣੀ ਪਰਸਨਲ ਫੌਜ ਵੀ ਹੋਇਆ ਕਰਦੀ ਸੀ ਇਹ ਲੱਖੀ ਸ਼ਾਹ ਵਨਜਾਰਾ ਜੀ ਉਹੀ ਸਨ ਜਿਨ੍ਹਾਂ ਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਦੇਹ ਦਾ ਸੰਸਕਾਰ ਕਰਨ ਵਾਸਤੇ ਆਪਣੇ ਪੂਰੇ ਘਰ ਨੂੰ ਅੱਗ ਲਗਾ ਦਿੱਤੀ ਸੀ ਤੇ ਆ ਰਾਇਸੀਨਾ ਜੀ ਇਸੇ ਲੱਖੀ ਸ਼ਾਹ ਵਨਜਾਰੇ ਦੇ ਵੱਡ ਵਡੇਰੇ ਵੀ ਸਨ ਹੁਣ ਜਦੋਂ ਜਾਰਜ 5ਵੇਂ ਨੇ ਇਸ ਜ਼ਮੀਨ ਦਾ ਜਾਇਜ਼ਾ ਕਰਾਇਆ ਤਾਂ ਉਸ ਨੂੰ ਪਤਾ ਲੱਗਾ ਕਿ ਇਹ ਜ਼ਮੀਨ ਇੱਕ ਸਿੱਖ ਦੀ ਆ ਪਰ ਉਸ ਸਿੱਖ ਦਾ ਹੁਣ ਕੋਈ ਵੀ ਜਿਉਂਦਾ ਵਾਰਿਸ ਨਹੀਂ ਸੀ ਬਚਿਆ ਕਿਉਂਕਿ ਇਸ ਜ਼ਮੀਨ ਦੇ ਜਿੰਨੇ ਵੀ ਵਾਰਿਸ ਸਨ ਯਸ ਪਰਿਵਾਰ ਨਾਲ ਸਬੰਧ ਰੱਖਦੇ ਸਨ ਉਹ ਸਾਰੇ ਸਿੱਖੀ ਲੇਖੇ ਲੱਗ ਚੁੱਕੇ ਸਨ ਭਾਵ ਕਿ ਸ਼ਹੀਦ ਹੋ ਚੁੱਕੇ ਸਨ ਫਿਰ ਵੀ ਅੰਗਰੇਜ਼ ਨੇ ਆਪਣੀ ਇਮਾਨਦਾਰੀ ਵਿਖਾਉਂਦਿਆਂ ਹੋਇਆਂ ਇਸ ਜ਼ਮੀਨ ਦਾ ਅਸਲੀ ਮਾਲਕਾਨਾ ਹੱਕ ਸੀ ਉਹ ਇਸ ਸਿੱਖ ਦੇ ਨਾਮ ਤੇ ਹੀ ਰਹਿਣ ਦਿੱਤਾ ਤੇ ਫੈਸਲਾ ਲਿਆ ਗਿਆ ਕਿ ਇਸ ਜ਼ਮੀਨ ਨੂੰ 99 ਸਾਲ ਵਾਸਤੇ ਲੀਜ਼ ਤੇ ਲਿਆ ਜਾਊਗਾ ਸੋ ਇਸ ਤਰ੍ਹਾਂ ਅਸੀਂ ਵੇਖਦੇ ਹਾਂ ਕਿ 1793 ਏਕੜ ਦੀ ਜ਼ਮੀਨ ਤੇ ਬਣੀ ਹੈ ਦਿੱਲੀ ਸਿੱਖਾਂ ਦੀ ਮਲਕੀਅਤ ਆ ਕਿਉਂਕਿ ਇਹ ਸਿੱਖਾਂ ਦੀ ਜ਼ਮੀਨ ਤੇ ਬਣੀ ਹੋਈ ਆ ਕਿਉਂਕਿ ਇਸ ਨੂੰ 99 ਸਾਲ ਵਾਸਤੇ ਲੀਜ਼ ਤੇ ਲਿਆ ਗਿਆ ਸੀ ਤਾਂ ਹੀ ਤਾਂ 2011 ਤੱਕ ਇਸ ਦਾ ਠੇਕਾ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਆਉਂਦਾ ਰਿਹਾ ਆ ਕਿਉਂਕਿ ਇਹ ਸਿੱਖਾਂ ਦੀ ਜ਼ਮੀਨ ਤੇ ਬਣੀ ਆ ਜੇਕਰ ਇਹ ਜਿਹਾ ਨਾ ਹੁੰਦਾ ਤਾਂ ਸਰਕਾਰ ਕਦੀ ਵੀ ਇਸ ਦਾ ਠੇਕਾ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਨਾ ਦਿੰਦੀ ਕਿਉਂਕਿ 99 ਸਾਲ ਵਾਸਤੇ ਜ਼ਮੀਨ ਨੂੰ ਲੀਜ਼ ਤੇ ਲਿਆ ਗਿਆ ਸੀ ਜੋ 1911 ਤੋਂ ਲੈ ਕੇ 2011 ਤੱਕ ਬਣਦੇ ਨੇ ਤੇ ਹੁਣ 2011 ਵਿੱਚ ਜਦੋਂ ਇਸ ਦੀ ਲੀਜ਼ ਖਤਮ ਹੋਈ ਆ ਤਾਂ ਭਾਰਤ ਸਰਕਾਰ ਵੱਲੋਂ ਇਸ ਜ਼ਮੀਨ ਉੱਪਰ ਕਬਜ਼ਾ ਕਰ ਲਿਆ ਗਿਆ ਪਰ ਕਾਗਜ਼ਾਂ ਦੇ ਵਿੱਚ ਅੱਜ ਵੀ ਇਹ ਜ਼ਮੀਨ ਸਿੱਖਾਂ ਦੇ ਨਾਮ ਹੀ ਬੋਲਦੀ ਆ ਚੇਕਰ ਹੁਣ ਗੱਲ ਕਰੀਏ ਇਸ ਜਗ੍ਹਾ ਉੱਪਰ ਬਣਿਆ ਇਮਾਰਤਾਂ ਦੀ ਤਾਂ ਨਵੀਂ ਦਿੱਲੀ ਦਾ ਇਹ ਇਲਾਕਾ ਜੋ 1793 ਏਕੜ ਵਿੱਚ ਫੈਲਿਆ ਹੋਇਆ ਹੈ ਜੋ ਸਿੱਖਾਂ ਦੀ ਜ਼ਮੀਨ ਉੱਪਰ ਬਣਿਆ ਹੋਇਆ ਹੈ ਇਸ ਉੱਪਰ ਜੋ ਇਮਾਰਤਾਂ ਬਣੀਆਂ ਨੇ ਉਹਨਾਂ ਵਿੱਚੋਂ ਮੁੱਖ ਨੇ ਇੰਡੀਆ ਗੇਟ ਰਾਸ਼ਟਰਪਤੀ ਭਵਨ ਨਾਰਥ ਬਲੌਕ ਸਾਊਥ ਬਲੌਕ ਰਾਜਪਥ ਦਾ ਮਾਰਗ ਪਾਰਲੀਮੈਂਟ ਆਦ ਇਹ ਸਾਰੀਆਂ ਇਮਾਰਤਾਂ ਜਿਹੜੀਆਂ ਨੇ ਇਹ ਸਾਰਾ ਕੋਚ ਸਿਆ ਇਸ ਜ਼ਮੀਨ ਉੱਪਰ ਬਣਿਆ ਹੋਇਆ ਹੈ ਅੱਛਾ ਪਾਰਲੀਮੈਂਟ ਦਾ ਨਾਮ ਆਇਆ ਤਾਂ ਮੈਨੂੰ ਇੱਕ ਕਿੱਸਾ ਯਾਦ ਆ ਗਿਆ ਮੈਂ ਉਹ ਵੀ ਜਾਂਦੇ ਜਾਂਦੇ ਸ਼ੇਅਰ ਕਰਦਾ ਹਾਂ ਤੁਹਾਡੇ ਨਾਲ ਅੱਜ ਜਿਸ ਨੂੰ ਆਪਾਂ ਭਾਰਤ ਦੀ ਪਾਰਲੀਮੈਂਟ ਕਹਿੰਦੇ ਆ ਇਹ ਭਾਰਤ ਦੀ ਪਾਰਲੀਮੈਂਟ ਨਹੀਂ ਸਗੋਂ ਉਸ ਸਮੇਂ ਦੇ ਵਾਇਸਰਾਏ ਦੇ ਰਹਿਣ ਵਾਸਤੇ ਬਣਾਇਆ ਗਿਆ ਘਰ ਸੀ ਤੇ ਇਸ ਜਿੱਥੇਗਾ ਉੱਪਰ ਬਣਿਆ ਆ ਉਸ ਜਗ੍ਹਾ ਨੂੰ ਗਵਰਨਰ ਜਰਨਲ ਸੀ ਲਾਰਡ ਹੌਡਿੰਗ ਨੇ ਵਾਇਸਰਾਏ ਦੇ ਭਵਨ ਬਣਾਉਣ ਵਾਸਤੇ ਪਸੰਦ ਕੀਤਾ ਸੀ ਇਹ ਜੋ ਜਗ੍ਹਾ ਆ ਇਹ ਇਤਿਹਾਸਿਕ ਗੁਰਦੁਆਰਾ ਸ਼੍ਰੀ ਰਕਾਬਗਨ ਸਾਹਿਬ ਦੇ ਬਿਲਕੁਲ ਨਾਲ ਲੱਗਦੀ ਆ ਗੁਰਦੁਆਰਾ ਸ਼੍ਰੀ ਰਕਾਬਗੰਦ ਸਾਹਿਬ ਉਹੀ ਆ ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਦੇਦਾ ਸੰਸਕਾਰ ਹੋਇਆ ਸੀ ਵਾਇਸ ਰਾਏ ਦਾ ਭਵਨ ਬਣਾਉਣ ਵਾਸਤੇ ਇਹ ਜਗ੍ਹਾ ਨੂੰ ਪਸੰਦ ਕਰ ਲਿਆ ਗਿਆ ਤੇ ਇੱਥੇ ਕੰਮ ਵੀ ਸ਼ੁਰੂ ਕਰ ਦਿੱਤਾ ਗਿਆ ਸੜਕਾਂ ਨੂੰ ਚੌੜਾ ਕੀਤਾ ਗਿਆ ਹੁਣ ਜਦੋਂ ਇਹਦਾ ਕੰਮ ਚੱਲ ਰਿਹਾ ਸੀ ਤਾਂ ਗੁਰਦੁਆਰਾ ਸਾਹਿਬ ਦੀ ਇੱਕ ਕੰਧ ਇਸ ਦੇ ਰਾਹ ਦੇ ਵਿੱਚ ਰੋੜਾ ਬਣ ਰਹੀ ਸੀ ਤਾਂ ਜਿਹੜੇ ਅਧਿਕਾਰੀ ਕੰਮ ਕਰ ਰਹੇ ਸੀ ਉਹਨਾਂ ਨੇ ਬਿਨਾਂ ਕਿਸੇ ਨੂੰ ਕੋਈ ਨੋਟਿਸ ਦਿੱਤਿਆਂ ਬਿਨਾਂ ਕਿਸੇ ਨਾਲ ਸਲਾਹ ਕੀਤੀਆਂ ਗੁਰਦੁਆਰਾ ਸਾਹਿਬ ਦੀ ਇਸ ਕੰਧ ਨੂੰ ਢਾਹ ਦਿੱਤਾ ਤੇ ਕੰਧ ਨੂੰ ਢਾਉਣ ਤੋਂ ਬਾਅਦ ਇਸ ਜਗ੍ਹਾ ਨੂੰ ਤਾਰਾਂ ਦੇ ਨਾਲ ਬਲਣਾ ਸ਼ੁਰੂ ਕਰ ਦਿੱਤਾ ਉਸ ਸਮੇਂ ਮੌਕੇ ਤੇ ਇੱਕ ਬੀਬੀ ਸ਼ਾਮਕੌਰ ਪਹੁੰਚ ਗਏ ਬੀਬੀ ਸ਼ਾਮਕੌਰ ਜੀ ਦੇ ਕੋਲੋਂ ਗੁਰਦੁਆਰਾ ਸਾਹਿਬ ਦੀ ਹੁੰਦੀ ਇਹ ਬੇਦਬੀ ਨਾ ਵੇਖੀ ਗਈ ਉਹਨਾਂ ਨੇ ਆਪਣਾ ਕੁੱਛੜ ਚੁੱਕਿਆ ਜਵਾਕ ਜੋ ਅਜੇ ਦੁੱਧ ਚੁੰਗਦਾ ਸੀ ਉਸ ਨੂੰ ਆਪਣੀ ਛਾਤੀ ਦੇ ਉੱਪਰ ਲਟਾਇਆ ਅਤੇ ਠੱਠੀ ਹੋਈ ਕੰਧ ਦੇ ਉੱਪਰ ਲੰਮਾ ਪੈ ਗਏ ਤੇ ਉਹਨਾਂ ਨੇ ਐਲਾਨ ਕਰ ਦਿੱਤਾ ਕਿ ਬੇਸ਼ੱਕ ਮੇਰੇ ਟੋਟੇ ਟੋਟੇ ਹੋ ਜਾਣ ਮੇਰੇ ਬੱਚੇ ਨੂੰ ਵੀ ਚਾਹੇ ਮਾਰ ਦਿਓ ਪਰ ਮੈਂ ਤੁਹਾਨੂੰ ਇਸ ਤੋਂ ਅੱਗੇ ਨਹੀਂ ਵਧਨ ਦੇਣਾ ਬੀਬੀ ਸ਼ਾਮਕੌਰ ਜੀ ਦੀ ਇਸ ਦਲੇਰੀ ਦੇ ਅੱਗੇ ਕੰਮ ਕਰ ਰਹੇ ਅਧਿਕਾਰੀਆਂ ਨੂੰ ਝੁਕਣਾ ਪਿਆ ਤੇ ਉਹਨਾਂ ਨੇ ਆਪਣਾ ਕੰਮ ਉੱਥੇ ਹੀ ਰੋਕ ਦਿੱਤਾ ਬੀਬੀ ਸ਼ਾਮਕੌਰ ਕੋਈ ਹੋਰ ਨਹੀਂ ਸਗੋਂ ਉਥੋਂ ਦੇ ਗੁਰਦੁਆਰਾ ਸਾਹਿਬ ਰਿਕਾਬਗਨ ਸਾਹਿਬ ਦਾ ਪ੍ਰਬੰਧ ਵੇਖ ਰਹੇ ਮਹੰਤ 사ਮਨ ਸਿੰਘ ਦੇ ਪਤਨੀ ਸਨ ਗੁਰਦੁਆਰਾ ਸਾਹਿਬ ਦੀ ਇਕੰਧ ਢਾਏ ਜਾਣ ਦੀ ਖਬਰ ਅੱਗ ਵਾਂਗ ਫੈਲ ਗਈ ਤੇ ਪੰਜਾਬ ਵਿੱਚ ਪਹੁੰਚ ਗਈ ਜਿਸ ਤੋਂ ਬਾਅਦ ਪੰਜਾਬ ਦੇ ਬਹੁਤ ਸਾਰੇ ਸਿੱਖਾਂ ਨੇ ਇਸ ਦਾ ਵਿਰੋਧ ਕੀਤਾ ਨਾਬੇ ਦੇ ਰਾਜੇ ਰਾਜਾ ਰੂਪਦਮਨ ਸਿੰਘ ਨੇ ਵੀ ਅੰਗਰੇਜ਼ਾਂ ਦੀ ਇਸ ਵਧਿੱਕੀ ਦਾ ਕੜਾ ਵਿਰੋਧ ਕੀਤਾ ਜਿਸ ਤੋਂ ਬਾਅਦ ਅੰਗਰੇਜ਼ਾਂ ਨੂੰ ਸਿੱਖਾਂ ਅੱਗੇ ਝੁਕਣਾ ਪਿਆ ਸਿੰਘਾਂ ਨੇ ਇਹ ਮੋਰਚਾ ਫਤਿਹ ਕਰ ਲਿਆ ਤੇ ਅੰਗਰੇਜ਼ਾਂ ਨੇ ਜਿਹੜੀ ਇਕੰਧ ਢਾਈ ਸੀ ਗੁਰਦੁਆਰਾ ਸਾਹਿਬ ਦੀ ਉਸ ਨੂੰ ਦੁਬਾਰਾ ਬਣਾ ਕੇ ਦੇਣਾ ਪਿਆ ਸੋ ਉਮੀਦ ਕਰਦਾ ਕਿ ਹੁਣ ਤੁਸੀਂ ਸਮਝ ਚੁੱਕੇ ਹੋਵੋਗੇ ਕਿ ਸਿੱਖਾਂ ਦਾ ਦਿੱਲੀ ਨਾਲ ਕੀ ਰਿਸ਼ਤਾ ਆ ਫਿਰ ਭਾਵੇਂ ਉਹ ਪੁਰਾਣੀ ਦਿੱਲੀ ਹੋਵੇ ਜਿਸ ਨੂੰ ਸਿੱਖਾਂ ਨੇ ਐਨੀ ਵਾਰ ਜਿੱਤਿਆ ਆ ਤੇ ਫਿਰ ਭਾਵੇਂ ਇਹ ਨਵੀਂ ਦਿੱਲੀ ਹੋਵੇ ਜੋ 1793 ਏਕੜ ਦੇ ਇਲਾਕੇ ਵਿੱਚ ਫੈਲੀ ਹੋਈ ਆ ਤੇ ਜੋ ਅੱਜ ਵੀ ਕਾਗਜ਼ਾਂ ਦੇ ਵਿੱਚ ਸਾਡੇ ਬਾਬੇ ਲੱਖੀ ਸ਼ਾਹਮਨ ਜਾਰਾ ਜਿਹਦੇ ਵਡੇਰਿਆਂ ਦੇ ਨਾਮ ਬੋਲਦੀ ਆ ਸੋ ਇਸ ਤਰ੍ਹਾਂ ਕੁੱਲ ਮਿਲਾ ਕੇ ਨਵੀਂ ਦਿੱਲੀ ਜਾਂ ਪੁਰਾਣੀ ਦਿੱਲੀ ਇਹ ਦੋਵੇਂ ਹੀ ਸਾਡੇ ਸਿੱਖਾਂ ਦੀਆਂ ਨੇ ਕਿਉਂਕਿ ਇੱਕ ਨੂੰ ਅਸੀਂ ਜਿੱਤਿਆ ਆ ਤੇ ਇੱਕ ਤਾਂ ਬਣੀ ਹੀ ਸਾਡੀ ਜ਼ਮੀਨ ਤੇ ਆ ਅੱਜ ਦਿੱਲੀ ਦਾ ਜੋ ਤਖਤ ਹੈ ਜਿਸ ਉੱਪਰ ਬੈਠ ਕੇ ਪੰਜਾਬ ਵਿਰੋਧੀ ਜਾਂ ਸਿੱਖਾਂ ਵਿਰੋਧੀ ਫੈਸਲੇ ਲਏ ਜਾਂਦੇ ਨੇ ਫਿਰ ਭਾਵੇਂ ਉਹ ਮੁਗਲ ਰਾਜ ਵੇਲੇ ਹੋਵੇ ਭਾਵੇਂ ਅੰਗਰੇਜ਼ਾਂ ਦੇ ਰਾਜ ਵੇਲੇ ਤੇ ਭਾਵੇਂ ਵਰਤਮਾਨ ਰਾਜ ਵੇਲੇ ਇਹ ਤਖਤ ਸਾਡੀ ਹੀ ਜ਼ਮੀਨ ਉੱਪਰ ਬਣਿਆ ਹੋਇਆ ਏ ਐਵੇਂ ਤਾਂ ਨਹੀਂ ਸਾਨੂੰ ਦਿੱਲੀ ਵੱਲ ਨੂੰ ਖਿੱਚ ਪੈਂਦੀ ਐਵੇਂ ਤਾਂ ਨਹੀਂ ਸਿੱਖ ਦਿੱਲੀ ਵੱਲ ਨੂੰ ਭੱਜੇ ਜਾਂਦੇ ਤੇ ਇਹ ਸਰਕਾਰਾਂ ਸਾਨੂੰ ਦਿੱਲੀ ਆਉਣ ਤੋਂ ਰੋਕਦੀਆਂ ਨੇ ਪਰ ਹੁਣ ਇੱਕ ਗੱਲ ਤਾਂ ਪੱਕੀ ਹੋ ਗਈ ਕਿ ਇਹ ਜਿਹੜੀ ਜ਼ਮੀਨ ਆ ਇਹ ਜਿਹੜੀ ਦਿੱਲੀ ਆ ਇਹ ਸਿੱਖਾਂ ਦੀ ਆ ਇਹ ਪੰਥ ਦੀ ਆ ਤੇ ਇੱਕ ਦਿਨ ਇਹ ਦਿੱਲੀ ਪੰਥ ਕੋਲ ਵਾਪਸ ਜ਼ਰੂਰ ਆਊਗੀ ਜਦੋਂ ਦੁਬਾਰਾ ਖਾਲਸਾ ਦਾ ਰਾਜ ਆਊਗਾ ਕੀ ਹੋਇਆ ਜੇ ਅੱਜ ਬਾਬਾ ਲੱਖੀਸ਼ਾ ਬਨਜਾਰਾ ਜੀ ਜਾਂ ਉਹਨਾਂ ਦੇ ਪਰਿਵਾਰ ਦਾ ਕੋਈ ਮੈਂਬਰ ਨਹੀਂ ਆ ਪਰ ਪੂਰਾ ਪੰਥ ਬਾਬਾ ਲੱਖੀਸ਼ਾ ਬਨਜਾਰਾ ਜੀ ਦਾ ਆਪਣਾ ਪਰਿਵਾਰ ਏ ਤੇ ਇਹ ਜ਼ਮੀਨ ਇੱਕ ਦਿਨ ਉਹਨਾਂ ਦੇ ਪਰਿਵਾਰ ਕੋਲ ਜ਼ਰੂਰ ਵਾਪਸ ਆਊਗੀ ਸੋ ਉਮੀਦ ਕਰਦਾ ਕਿ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਬਹੁਤ ਵਧੀਆ ਲੱਗੀ ਹੋਊਗੀ ਵੀਰੋ ਕਿਸਾਨ ਅੰਦੋਲਨ ਹੋਵੇ ਜਾਂ ਸਿੱਖ ਆਪਣੇ ਕਿਸੇ ਬੇਅਦਬੀ ਦੇ ਮਾਮਲੇ ਨੂੰ ਲੈ ਕੇ ਦਿੱਲੀ ਜਾਣਾ ਚਾਹਣ ਤੇ ਦਿੱਲੀ ਦੇ ਵਿੱਚ ਸਿੱਖਾਂ ਦਾ ਦਾਖਲਾ ਮਨਾ ਕਰ ਦਿੱਤਾ ਜਾਂਦਾ ਹੈ ਸਰਕਾਰ ਆਪਣਾ ਪੂਰਾ ਟੇਲਾ ਲੈਂਦੀ ਹੈ ਜਿਸ ਤਰ੍ਹਾਂ ਕਿ ਜਿਹੜੇ ਸਰਦਾਰ ਹੈਗੇ ਆ ਉਹ ਕਿਸੇ ਦੁਸ਼ਮਣ ਦੇਸ਼ ਚਾਈਨਾ ਜਾਂ ਪਾਕਿਸਤਾਨ ਦੇ ਬਿਸ਼ੰਦੇ ਹੈਗੇ ਆ ਉਹਨਾਂ ਨੂੰ ਪੁਲਸਾਂ ਵੀਰੋ ਤੁਹਾਡੇ ਸਾਹਮਣੇ ਆ ਕਿਸ ਤਰ੍ਹਾਂ ਉਹਨਾਂ ਦੇ ਲਾਠੀ ਚਾਰਜ ਕੀਤੀ ਜਾਂਦੀ ਹੈ ਫੜ ਕੇ ਜੇਲ੍ਹਾਂ ਪਾਇਆ ਜਾਂਦਾ ਬੈਰੀਅ ਲਾਏ ਜਾਂਦੇ ਕਿੰਨਾ ਕੁਸ਼ ਕੀਤਾ ਜਾਂਦਾ ਕਿਉਂ ਕਿ ਕਿਤੇ ਸਿੱਖ ਦਿੱਲੀ ਨਾ ਆ ਜਾਣ ਉਸ ਦਿੱਲੀ ਜਿਹੜੀ ਦਿੱਲੀ ਹੈ ਈ ਸਿੱਖਾਂ ਦੀ ਅੱਜ ਅਸੀਂ ਪੂਰੇ ਸਬੂਤਾਂ ਦੇ ਆਧਾਰ ਤੇ ਵੀਰੋ ਗੱਲ ਦੇਖੀ ਹੈ ਕਿ ਕਿਸ ਤਰ੍ਹਾਂ ਦਿੱਲੀ ਦੀ ਜ਼ਮੀਨ ਇੱਕ ਸਿੱਖ ਸਰਦਾਰ ਕੋਲ ਲਈ ਗਈ ਲੀਜ਼ ਤੇ ਲਈ ਤੇ ਅੱਜ ਵੀ ਦਿੱਲੀ ਜਿਹੜੀ ਜ਼ਮੀਨ ਹੈ ਉਹ ਇੱਕ ਸਰਦਾਰ ਦੇ ਨਾਮ ਤੇ ਬੋਲਦੀ ਹੈ ਕਿਉਂਕਿ ਵੀਰੋ ਮਹਾਰਾਜਾ ਰਣਜੀਤ ਸਿੰਘ ਦਾ ਸੁਨਹਿਰੀ ਦੌਰ ਸੀ ਜਿਸ ਦੌਰ ਦੇ ਵਿੱਚ ਸਿੱਖਾਂ ਨੇ ਵੱਡੇ ਵੱਡੇ ਮਾਰਕੇ ਕੀਤੇ ਤੀਬਤ ਲਦਾਖ ਦਿੱਲੀ ਵਿਰੋ ਜਿਹੜਾ ਪੰਜਾਬ ਲੈਂਦਾ ਤੇ ਚੜਦਾ ਪੰਜਾਬ ਇਸ ਜਗ੍ਹਾ ਤੇ ਸਿੱਖ ਵੀਰਾਂ ਦੀ ਮਹਾਰਾਜਾ ਰਣਜੀਤ ਸਿੰਘ ਦਾ ਖਾਲਸਾ ਰਾਜ ਸੀ ਤਾਂ ਖਾਲਸਾ ਰਾਜ ਦੇ ਵਿੱਚ ਹੀ ਬੜੇ ਬੜੇ ਜਿਹੜੇ ਤਾਕਤਵਰ ਸਿੱਖ ਸੀ ਅਮੀਰ ਸਿੱਖ ਸੀ ਕਿ ਜਿਨ੍ਹਾਂ ਨੇ ਵੱਡੇ ਵੱਡੇ ਕਾਂਡ ਕੀਤੇ ਬੜੀਆਂ ਵੱਡਾ ਜਿਹੜੇ ਇਲਾਕੇ ਸੀ ਸਿੱਖਾਂ ਦੇ ਨਾਂ ਤੇ ਬੋਲਦੇ ਜਦੋਂ ਇੰਡੀਆ ਨੇ ਜਾ ਕੇ ਚਾਈਨਾ ਕੋ ਮੰਗ ਕੀਤੀ ਤੇ ਬੱਤ ਲਦਾਖ ਦੀ ਤੇ ਉਦੋਂ ਵੀ ਚੈਨਲ ਨੇ ਕਿਹਾ ਕਿ ਇਹ ਇਲਾਕਾ ਸਿੱਖ ਸਰਦਾਰਾਂ ਦੇ ਨਾਮ ਬੋਲਦਾ ਤੇ ਉਹਨਾਂ ਦੀ ਮਲਕੀਅਤ ਹੈ ਜਿੱਦੋਂ ਖਾਲਸਾ ਰਾਜ ਆਏਗਾ ਅਸੀਂ ਇਹ ਇਲਾਕਾ ਸਿੱਖਾਂ ਦੇ ਹਵਾਲੇ ਕਰ ਦਵਾਂਗੇ ਇੰਡੀਆ ਸਰਕਾਰ ਨੂੰ ਅਸੀਂ ਇਹ ਇਲਾਕਾ ਨਹੀਂ ਦੇਣਾ ਤੇ ਵੀਰੋ ਜਿਹੜੇ ਸਿੱਖਾ ਅਗਰ ਅਕਸਰ ਲੋਕ ਇੱਕ ਇਸ ਸਵਾਲ ਚੁੱਕਦੇ ਆ ਕਿ ਸਿੱਖ ਆਪਣੀ ਲਹਦਾ ਦੇਸ਼ ਦੀ ਮੰਗ ਕਿਉਂ ਕਰਦੇ ਕਿਉਂਕਿ ਸਿੱਖਾਂ ਨੂੰ ਉਹਨਾਂ ਦੇ ਰਾਈਟਸ ਦਿੱਤੇ ਨਹੀਂ ਜਾਂਦੇ ਇਸ ਵਜ੍ਹਾ ਤੋਂ ਸਰਦਾਰ ਜਿਹੜੇ ਐ ਉਹ ਆਪਣੇ ਅਲੱਦਾ ਦੇਸ਼ ਦੀ ਮੰਗ ਕਰਦੇ ਆ ਵੀਰੋ ਅੱਜ ਦੀ ਵੀਡੀਓ ਬਹੁਤ ਗਰਵਮਈ ਵੀਡੀਓ ਸੀ ਤੁਹਾਨੂੰ ਕਿਸ ਤਰ੍ਹਾਂ ਦੀ ਵੀਡੀਓ ਲੱਗੀ ਕਮੈਂਟ ਕਰਕੇ ਆਪਣੀ ਕੀਮਤੀ ਰਾਏ ਜ਼ਹਾਰ ਲਾਜ਼ਮੀ ਕਰਨਾ ਅਗਰ ਤੁਹਾਨੂੰ ਵੀਡੀਓ ਪਸੰਦ ਆਈ ਤੇ ਵੀਡੀਓ ਨੂੰ ਲਾਈਕ ਸ਼ੇਅਰ ਤੇ ਕਮੈਂਟ ਲਾਜ਼ਮੀ ਕਰਿਆ ਕਰੋ ਤਾਂ ਕਿ ਵੀਡੀਓ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਤੱਕ ਫੈਲ ਸਕੇ ਵੀਰੋ ਆਪਣਾ ਧਿਆਨ ਸਾਰਾ ਖਿਆਲ ਰੱਖਣਾ ਦੋਸਤ ਯਾਦ ਰੱਖਣਾ ਅੱਲਾਹ ਫੇ